ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ। ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦੇ ਵਿੱਚ ਸਿੱਧੀਆਂ ਮੁਲਾਕਾਤਾਂ ਕਰਾਵਾਂਗੇ ਮਾਣਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਨਾਲ ਕਿ ਕੀ ਜਾਣਕਾਰੀਆਂ ਦੇ ਰਹੇ ਨੇ, ਕਿਸ ਅਪਰਾਧੀ ਨੂੰ ਫੜਿਆ ਗਿਆ ਹੈਗਾ। ਅੱਜ ਵਿਸ਼ੇਸ਼ ਪ੍ਰੈਸ ਦੀ ਵੱਡੀ ਕਾਨਫਰੰਸ ਬੁਲਾਈ ਜਾ ਰਹੀ ਹੈ। ਅੱਜ ਸਿੱਧੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਕਰਵਾਉਣ ਜਾ ਰਹੇ ਹਾਂ।
ਮਾਣਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਐਸਬੀਐਸ ਨਗਰ ਨੂੰ ਕੱਲ੍ਹ ਇੱਕ ਭਾਰੀ ਕਾਮਯਾਬੀ ਪ੍ਰਾਪਤ ਹੋਈ ਹੈ। ਜਦੋਂ ਸਾਡੀ ਸੀਆਈਏ ਦੀ ਟੀਮ ਦੇ ਵਿੱਚ ਐਸਆਈ ਸੁਰਿੰਦਰ ਸਿੰਘ ਪਿੰਡ ਸਜਾਵਲ ਦੇ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ, ਉੱਥੋਂ ਉਹਨਾਂ ਨੂੰ ਇੱਕ ਦੋ ਅਣਪਛਾਤੇ ਨੌਜਵਾਨ ਆਉਂਦੇ ਦਿਖਾਈ ਦਿੱਤੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਮੋਟਰਸਾਈਕਲ ਸਿੱਟ ਕੇ ਭੱਜਣ ਲੱਗੇ। ਉਹਨਾਂ ਨੂੰ ਉੱਥੇ ਕਾਬੂ ਕੀਤਾ ਅਤੇ ਉੱਥੇ ਸਾਡੇ ਡੀਐਸਪੀ ਡੀ ਪ੍ਰੇਮ ਕੁਮਾਰ ਜੀ ਨੂੰ ਮੌਕੇ 'ਤੇ ਬੁਲਾਇਆ ਗਿਆ ਅਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਕੋਲੋਂ ਛੇ ਸੌ ਦਸ ਗ੍ਰਾਮ ਜਿਹੜੀ ਅਫੀਮ ਹੈ ਉਹ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਦੋ ਜਿਹੜੇ ਅਕਿਊਜ਼ ਅਰੈਸਟ ਕੀਤੇ ਹੈ, ਇੱਕ ਲਵਦੀਪ ਸਿੰਘ ਉਮਰ ਚੌਵੀ ਸਾਲ ਅਤੇ ਆਕਾਸ਼ਦੀਪ ਸਿੰਘ ਗਿੱਲ। ਇਹਦੇ ਵਿੱਚ ਸਦਰ ਨਵਾਂ ਸ਼ਹਿਰ ਦੇ ਵਿੱਚ ਅਠਾਰਾਂ ਨੰਬਰ ਮੁਕੱਦਮਾ ਅੰਡਰ ਐਨਡੀਪੀਐਸ ਐਕਟ ਦਰਜ ਕੀਤਾ ਗਿਆ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਦੋਵੇਂ ਨਵਾਂ ਸ਼ਹਿਰ ਦੇ ਰਹਿਣ ਵਾਲੇ ਹੈ। ਜਿਹੜਾ ਲਵਦੀਪ ਹੈ ਉਹ ਜੈਨਪੁਰ ਬਲਾਚੌਰ ਦਾ ਰਹਿਣ ਵਾਲਾ ਹੈ ਅਤੇ ਆਕਾਸ਼ਦੀਪ ਜਿਹੜਾ ਹੈਗਾ ਉਹ ਸਜਾਵਲਪੁਰ ਪਿੰਡ ਦਾ ਹੀ ਰਹਿਣ ਵਾਲਾ ਹੈਗਾ।
ਇਹ ਫਸਟ ਟਾਈਮ ਕੰਮ ਕਰ ਰਹੇ ਸਰ, ਪਹਿਲੇ ਵੀ ਕੰਮ ਕੀਤਾ?
ਇਹਨਾਂ ਦਾ ਅਸੀਂ ਰਿਕਾਰਡ ਜੋ ਹੁਣ ਤੱਕ ਚੈੱਕ ਕੀਤਾ, ਇਹਨਾਂ 'ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ, ਬਟ ਅਸੀਂ ਫਿਰ ਵੀ ਇੱਕ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਆ।
ਇਹ ਓਪੀਅਮ ਕਿੱਥੋਂ ਲੈ ਕੇ ਆਏ ਸਰ?
ਇਹਦੇ ਵਿੱਚ ਸਾਨੂੰ ਜਿੱਥੋਂ ਇਹ ਲੈ ਕੇ ਆਏ ਹੈ ਉਹ ਵੀ ਬੰਦੇ ਆਇਡੈਂਟੀਫਾਈਡ ਹੈ, ਅਸੀਂ ਉਹ ਬੈਕਵਰਡ ਲਿੰਕ ਕਰ ਰਹੇ ਹਾਂ। ਕੁਛ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਅਜੇ ਰਿਵੀਲ ਨਹੀਂ ਕਰ ਸਕਦੇ।
ਕਿਤਨਾ ਇਨਵੈਸਟਮੈਂਟ ਕੀਤਾ ਓਪੀਅਮ ਲਾਉਣ ਵਾਸਤੇ? ਕਿਤਨਾ ਪੈਸੇ, ਕਿੰਨੇ ਪੈਸੇ ਖਰੀਦ ਕੇ ਲੈ ਕੇ ਆਏ ਸੀ?
ਕਿ ਇਹ ਇਹਨਾਂ ਦਾ ਕੋਈ ਜਾਣਕਾਰ ਸੀਗਾ, ਹਜੇ ਇਹਨਾਂ ਨੇ ਪੇਮੈਂਟ ਕੀਤੀ ਨਹੀਂ ਹੈਗੀ, ਉਹ ਇਹਨਾਂ ਨੂੰ ਫੜਾ ਗਿਆ ਸੀ। ਬਾਕੀ ਜੋ ਹੈ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕਰਾਂਗੇ।
ਕਿਤਨੀ ਗੱਲਬਾਤ ਹੋਈ ਇਹਨਾਂ ਦਾ ਆਪਸ ਵਿੱਚ?
ਇਹ ਜਿਹੜਾ ਜਿਹੜਾ ਜਿਹੜੇ ਅੱਗੇ ਕਿਸੇ ਨਾਲ ਗੱਲਬਾਤ ਹੋਈ ਹੈ, ਉਹ ਉਹੀ ਗੱਲ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਕਿੱਥੋਂ ਦਾ ਰਹਿਣ ਵਾਲਾ ਸਾਰਾ ਅਸੀਂ ਉਹ ਤੁਹਾਨੂੰ ਦੁਬਾਰਾ ਬਰੀਫ ਕਰ ਦਾਂਗੇ।
ਇਹ ਦੇਣਾ ਕਿਸ ਨੂੰ ਸਰ, ਪਤਾ ਲੱਗਿਆ?
ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਜੇ ਇਹ ਇੱਥੇ ਲੋਕਲ ਹੀ ਦੇਣਾ ਸੀਗਾ, ਬਟ ਕਿਸੇ ਦਾ ਨਾਮ ਹਜੇ ਤੱਕ ਸਾਹਮਣੇ ਨਹੀਂ ਆਇਆ।
ਸਰ, ਇਹਨਾਂ ਚੋਂ ਨਾ ਇੱਕ ਆਰੋਪੀ ਦਾ ਨਾਂ ਆਕਾਸ਼ਦੀਪ, ਜਿਹੜਾ ਸਜਾਵਲਪੁਰ ਪਿੰਡ ਦਾ ਹੈ, ਤੁਸੀਂ ਕਿਹਾ ਕਿ ਉਸ ਸਾਈਡ ਤੋਂ ਹੀ ਆ ਰਹੇ ਸੀ, ਤਾਂ ਘਰ ਵੱਲੋਂ ਆ ਰਹੇ ਸੀ ਆਪਣੇ ਇਹ?
ਇਹ ਇਹ ਜੀ ਇਹ ਬਿਲਕੁਲ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਇਹਦਾ ਜਿਹੜਾ ਆਕਾਸ਼ਦੀਪ ਦਾ ਪਿੰਡ ਵੀ ਉਹੀ ਹੈਗਾ, ਤਾਂ ਮੋਸਟਲੀ ਸਾਨੂੰ ਲੱਗਦਾ ਕਿ ਆਪਣੇ ਘਰ ਤੋਂ ਹੀ ਆ ਰਹੇ ਹੋਣ।
ਤੇ ਸਰ
ਇਹ ਪੈਦਲ ਹੀ ਸੀਗੇ ਸਰ ਦੋਨੋਂ?
ਨਹੀਂ, ਦੋਨੋਂ ਪਲੈਟੀਨਾ ਮੋਟਰਸਾਈਕਲ ਦੇ ਉੱਤੇ ਸੀਗੇ ਜੀ। ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀ।
ਸਰ, ਜਿਹੜਾ ਮੋਟਰਸਾਈਕਲ ਵੈਰੀਫਾਈ ਹੋ ਗਿਆ, ਚੋਰੀ ਦਾ ਕਿ ਇਹਨਾਂ ਦਾ ਆਪਣਾ ਹੀ ਹੈ ਜੀ?
ਨਹੀਂ, ਉਹ ਸਾਨੂੰ ਇਹਨਾਂ ਨੇ ਤਾਂ ਕਿਹਾ ਕਿ ਇਹਨਾਂ ਦੇ ਆਪਣੇ ਨਾਮ ਹੈ, ਉਹ ਅਸੀਂ ਜਿਹੜੀ ਕਾਪੀ ਹੈ ਉਹਨੂੰ ਵੈਰੀਫਾਈ ਕਰਾਂਗੇ ਕਿ ਕਿਹਦੇ ਨਾਮ ਹੈ, ਕਿ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈਗਾ।
ਕੋਈ ਰਿਮਾਂਡ ਵੀ ਮਿਲਿਆ ਸਰ ਇਹਦਾ?
ਆ ਇਹਨਾਂ ਨੂੰ ਅੱਜ ਪੇਸ਼ ਕਰਤਾ ਹੈਗਾ। ਸਾਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲ ਗਿਆ ਹੈਗਾ। ਉਹਦੇ ਵਿੱਚ ਅਸੀਂ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਵਾਂ ਤੇ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿਹਨਾਂ ਨੂੰ ਇਹਨੇ ਵੇਚਣੀ ਸੀਗੀ।
ਸਰ, ਇਹਨਾਂ ਦੀ ਏਜ ਕਿੰਨੀ ਹੈਗੀ ਆ?
ਇਹ ਚੌਵੀ ਪੱਚੀ ਸਾਲ ਹੈਗੀ ਹੈ ਜੀ। ਜਿਹੜਾ ਲਵਦੀਪ ਹੈ ਉਹਦੀ ਚੌਵੀ ਹੈ, ਆਕਾਸ਼ਦੀਪ ਦੀ ਅਠਾਈ ਸਾਲ ਉਮਰ ਹੈਗੀ ਹੈ।
ਸਰ, ਇਹ ਨੌਜਵਾਨ ਕਿਉਂ ਇਸ ਰਸਤੇ 'ਤੇ ਤੁਰੇ ਹੋਏ ਹੈਗੇ ਆ? ਕੀ ਇਹ ਕੋਈ?
ਬਿਲਕੁਲ ਜੀ, ਇਹ ਬਿਲਕੁਲ ਇਹ ਤੁਹਾਡਾ ਜਿਹੜਾ ਕਹਿਣਾ, ਇਹ ਨੌਜਵਾਨ ਜਿਹੜੇ ਹੈਗੇ ਆ ਇਹ ਬਿਲਕੁਲ ਗਲਤ ਰਾਹ 'ਤੇ ਜਾ ਰਹੇ ਆ। ਜਿੱਦਾਂ ਕਿ ਪਹਿਲਾਂ ਵੀ ਅਸੀਂ ਕਈ ਉਪਰਾਲੇ ਕੀਤੇ ਆ ਅਤੇ ਅਸੀਂ ਵੀ ਕਾਫੀ ਚੀਜ਼ਾਂ ਨੇ, ਜਿੱਦਾਂ ਤੁਸੀਂ ਦੇਖਿਆ ਕਿ ਰੀਸੈਂਟਲੀ ਅਸੀਂ ਕ੍ਰਿਕਟ ਮੈਚ ਵੀ ਕਰਵਾਏ ਸੀ, ਅਤੇ ਇਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੜ੍ਹਾਈ ਵੱਲ ਲੱਗੋ ਅਤੇ ਖੇਡਾਂ ਵੱਲ ਲੱਗੋ ਅਤੇ ਇਹਨਾਂ ਚੀਜ਼ਾਂ ਤੋਂ ਪਰੇ ਰਹੋ।
ਇਹ ਸਰ ਕਰਦੇ ਕੀ ਐਕਚੁਅਲ ਦੇ ਵਿੱਚ, ਹੁਣ ਕੀ ਕਰਦੇ ਆ ਨਸ਼ੇ?
ਇਹ ਆਕਾਸ਼, ਕੀ ਪੁੱਛਿਆ ਜੀ ਤੁਸੀਂ?
ਇਹ ਕਰਦੇ ਕੀ ਆ, ਪੜ੍ਹਦੇ ਆ ਜਾਂ ਜੌਬ ਕਰਦੇ,
ਪਿਛੋਕੜ ਕੀ
ਬੈਕਗ੍ਰਾਉਂਡ ਕੀ
ਕੀ
ਸਰ
ਇਹ ਵੈਸੇ ਤਾਂ ਜੀ ਇਹ ਦਿਹਾੜੀ ਕਰਦੇ ਆ। ਆਕਾਸ਼ਦੀਪ ਜਿਹੜਾ ਹੈਗਾ ਉਹ ਥੋੜ੍ਹੀ ਲੋਕਲ ਖੇਤੀਬਾੜੀ ਕਰਦਾ ਹੈਗਾ।
ਇਹਦਾ ਪਿਛੋਕੜ ਕੀ ਹੈ? ਪਰਿਵਾਰ ਕੀ ਕਰਦੇ ਨੇ ਮਾਂ ਪਿਓ?
ਪਰਿਵਾਰ ਜੀ ਇੱਥੇ ਪਿੰਡ ਹੀ ਰਹਿੰਦੇ ਹੈਗੇ ਆ, ਇਹ ਉਹ ਵੀ ਖੇਤੀਬਾੜੀ ਦੇ ਵਿੱਚ ਹੀ ਹੈਗੇ ਆ। ਮਾਣਯੋਗ ਡੀ ਜੀ ਪੀ ਪੰਜਾਬ ਦੀਆਂ ਹਦਾਇਤਾਂ ਮੁਤਾਬਿਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਐਸ ਬੀ ਐਸ ਨਗਰ ਪੁਲਿਸ ਨੂੰ ਕੱਲ੍ਹ ਇੱਕ ਭਾਰੀ ਕਾਮਯਾਬੀ ਬਰਾਮਦ ਮਿਲੀ ਹੈਗੀ ਹੈ। ਸਾਡੇ ਸੀ ਆਈ ਏ ਦੇ ਐਸ ਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉੱਧਰੋਂ ਦੋ ਅਣਪਛਾਤੇ ਨੌਜਵਾਨ ਆਉਂਦੇ ਦਿਖਾਈ ਦਿੱਤੇ। ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ, ਉਹ ਮੋਟਰਸਾਈਕਲ ਸੁੱਟ ਕੇ ਭੱਜਣ ਲੱਗੇ। ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਅਤੇ ਉੱਥੇ ਸਾਡੇ ਡੀ ਐਸ ਪੀ ਡੀ ਸਾਹਿਬ ਨੂੰ ਮੌਕੇ 'ਤੇ ਬੁਲਾਇਆ ਗਿਆ ਅਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ ਛੇ ਕਿਲੋ ਸੌ ਗ੍ਰਾਮ ਅਫੀਮ ਉਹਨਾਂ ਕੋਲੋਂ ਬਰਾਮਦ ਹੋਈ। ਉਹਦੇ ਵਿੱਚ ਅਸੀਂ ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਦਰਜ ਕੀਤਾ। ਇਹਦੇ ਵਿੱਚ ਦੋ ਅਕਿਊਜ਼ ਨੂੰ ਰਾਉਂਡ ਅਪ ਕੀਤਾ ਗਿਆ, ਇੱਕ ਲਵਦੀਪ ਸਿੰਘ ਅਤੇ ਦੂਸਰਾ ਆਕਾਸ਼ਦੀਪ ਸਿੰਘ।
ਇਹ ਕਿੱਥੇ ਦੇ ਰਹਿਣ ਵਾਲੇ ਦੋਵੇਂ?
ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈ। ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਹੈ ਅਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ।
ਇਹ ਓਪੀਅਮ ਕਿੱਥੋਂ ਲੈ ਕੇ ਆਏ ਸਰ?
ਇਹ ਬਿਲਕੁਲ ਜੀ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ, ਤਿੰਨ ਦਿਨ ਦਾ ਰਿਮਾਂਡ ਮਿਲ ਗਿਆ। ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚਣੀ ਸੀ।
ਪਹਿਲੇ ਵੀ ਕੋਈ ਮਾਮਲੇ ਦਰਜ ਇਹਨਾਂ ਤੇ?
ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈਗਾ।
ਮੋਟਰਸਾਈਕਲ ਚੋਰੀ,
ਇਹ ਆਪ ਵੀ ਨਸ਼ਾ ਕਰਦੇ ਸੀ?
ਇਹ ਬਿਲਕੁਲ ਜੀ ਅਸੀਂ ਇਹਨੂੰ ਚੈੱਕ ਕਰਾਂਗੇ, ਸਾਨੂੰ ਲੱਗਦਾ ਕਿ ਆਪ ਵੀ ਕੰਜ਼ਿਊਮ ਕਰਦੇ ਸੀਗੇ।
ਇਹ ਮੋਟਰਸਾਈਕਲ ਚੋਰੀ का है कि इसका अपना को पता है?
ਇਹ ਮੋਟਰਸਾਈਕਲ ਜਿਹੜਾ ਹੈਗਾ ਜੀ, ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਆਪਣਾ ਹੈਗਾ, ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਹ ਅਸੀਂ ਲੈ ਲਈ ਹੈ। ਉਹ ਸਾਰਾ ਪਿੱਛੋਂ ਵੈਰੀਫਾਈ ਕਰਾਂਗੇ ਆਰ ਟੀ ਓ ਦਫ਼ਤਰ ਤੋਂ ਕਿ ਇਹ ਚੋਰੀ ਦਾ ਜੀ।
ਇਹ ਕੀ ਉਹ ਕੁੱਲ ਕੀਮਤ ਕਿਤਨੀ ਹੋਈ ਸਰ? ਛੇ ਕਿਲੋ ਜਿਹੜਾ ਅਫੀਮ ਹੈ, ਕੀ ਕੀਮਤ ਕੀ ਹੈ?
ਇਹਦੇ ਵਿੱਚ ਤਾਂ ਜੀ ਅਲੱਗ-ਅਲੱਗ ਕੀਮਤ ਹੈਗੀ ਹੈ, ਬਿਲਕੁਲ ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਆਉਂਦੇ ਆ। ਜਿਵੇਂ ਪਹਿਲੇ ਪੜਾਅ 'ਚ ਕੁਛ ਹੋਰ ਹੋਈ, ਸੈਕਿੰਡ ਪੜਾਅ 'ਚ, ਤੀਜੇ ਪੜਾਅ 'ਚ, ਤਾਂ ਇਹਨਾਂ ਦੀ ਕੀਮਤ ਬਦਲਦੀ ਰਹਿੰਦੀ ਹੈ। ਤਾਂ ਅਸੀਂ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਕੀ ਕੀਮਤ ਹੈ।
ਇਸ ਤੋਂ ਪਹਿਲੇ ਵੀ ਕੋਈ ਲੈ ਕੇ ਆਇਆ ਮਾਲ, ਇਹ ਦੱਸਿਆ ਹੋਣਾ ਕੋਈ ਪੁੱਛਤਾ ਕੋਈ
ਇਹ ਜੀ ਬਿਲਕੁਲ ਤਫਤੀਸ਼ ਦਾ ਪਾਰਟ ਹੈ। ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ ਪਹਿਲਾਂ ਵੀ ਇਹ ਕੰਮ ਕਰਦੇ ਰਹੇ, ਬਟ ਇਹਨਾਂ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਸਰ, ਐਡੀ ਵੱਡੀ ਖੇਪ ਹੈ, ਪਰਚੂਨ ਚ ਤਾਂ ਨਹੀਂ ਇਹ ਵੇਚਦੇ ਹੋਣੇ, ਸਿੱਧਾ ਮੂਹਰੇ ਕਿਤੇ ਡਿਲੀਵਰ ਕਰਨ ਜਾ ਰਹੇ ਹੋਣੇ।
ਬਿਲਕੁਲ ਜੀ, ਸਾਨੂੰ ਵੀ ਇਹੀ ਲੱਗਦਾ। ਅਸੀਂ ਪਿੱਛੇ ਤੱਕ ਵੀ ਜਾਵਾਂਗੇ, ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਉਂਦੇ ਉੱਥੋਂ ਹੋਰ ਜ਼ਿਆਦਾ ਉਹ ਰਿਕਵਰੀ ਹੋ ਸਕੇ।
ਔਰ ਵੀ ਕੋਈ ਸਹਿਯੋਗੀ ਇਹਨਾਂ ਦੇ ਨਾਲ ਕਿ ਦੋ ਹੀ ਸੀਗੇ ਮੁੰਡੇ?
ਇਹ ਹਜੇ ਤੱਕ ਤਾਂ ਜੀ ਦੋ ਹੀ ਦੋ ਹੀ ਦਾ ਨਾਂ ਸਾਹਮਣੇ ਆਇਆ। ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ, ਸਾਨੂੰ ਲੱਗਦਾ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆ ਸਕਦਾ।
ਇਹ ਐਨ ਡੀ ਪੀ ਐਸ ਦਾ ਮਾਮਲਾ ਕਿ ਰਿਮਾਂਡ ਕਿਤਨੇ ਦਿਨ ਦਾ ਹੈ?
ਅਸੀਂ ਇਹਨੂੰ ਅ, ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ, ਸਾਨੂੰ ਤਿੰਨ ਦਿਨ ਦਾ ਰਿਮਾਂਡ ਮਿਲਿਆ ਹੈ।
ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।